ਖਬਰ ਸੰਗਰੂਰ ਦੇ ਦਿੜਬਾ ਤੋਂ ਹੈ ਜਿੱਥੇ ਇੱਕ ਟਿਪਰ ਵੱਲੋਂ ਮੋਟਰਸਾਈਕਲ ਸਵਾਰ ਨੂੰ ਕੁਚਲ ਦਿੱਤਾ ਗਿਆ ਹੈ ਮੋਟਰਸਾਈਕਲ ਸਵਾਰ ਇਸ ਹਾਦਸੇ ਵਿੱਚ ਗੰਭੀਰ ਜ਼ਖਮੀ ਹੋ ਗਿਆ ਜਿਸ ਨੂੰ ਰਾਹਗੀਰਾਂ ਦੀ ਮਦਦ ਦੇ ਨਾਲ ਐਂਬੂਲੈਂਸ ਬੁਲਾ ਕੇ ਹਸਪਤਾਲ ਪਹੁੰਚਾਇਆ ਗਿਆ ਰਾਹਗੀਰਾਂ ਨੇ ਦੱਸਿਆ ਕਿ ਟਿਪਰ ਦੀ ਮੋਟਰਸਾਈਕਲ ਨਾਲ ਸਿੱਧੀ ਟੱਕਰ ਹੋ ਗਈ ਜਿਸ ਦੇ ਚਲਦੇ ਮੋਟਰਸਾਈਕਲ ਪੂਰੀ ਤਰ੍ਹਾਂ ਚੱਕਨਾਚੂਰ ਹੋ ਗਿਆ ਤੇ ਮੋਟਰਸਾਈਕਲ ਸਵਾਰ ਗੰਭੀਰ ਜ਼ਖਮੀ ਹੋ ਗਿਆ ਰਾਹਗੀਰਾਂ ਦਾ ਕਹਿਣਾ ਸੀ ਕਿ ਪੁਲਿਸ ਨੂੰ ਕਈ ਵਾਰ ਫੋਨ ਕੀਤਾ ਪਰ ਮੌਕੇ ਤੇ ਕੋਈ ਵੀ ਪੁਲਿਸ ਮੁਲਾਜ਼ਮ ਨਹੀਂ ਪਹੁੰਚਿਆ ਜਿਸ ਤੇ ਚੱਲਦੀ ਲੋਕਾਂ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ ਫੇਟ ਬੱਜੀ ਵਿੱਚ ਲਾਟਾ ਵੰਡੇ ਦੇ ਘਟ ਗਈ ਜਰਦੀ ਕਾਫੀ ਸੀ ਬੰਦਾ ਫਿਰ ਇਹ ਮੋਟਰਸਾਈਕਲ ਡ੍ਰੀਪਰ ਆ ਚਾ ਦੂਜਾ ਗੱਡੀ ਵਾਲਾ ਉਹ ਟੈਂਪਰਤੀ ਵੱਡਾ ਹਾਂ ਇਹ ਕੀ ਰੋਡ ਰੂਡਾ ਡ੍ਰੀਪਰ ਜੋ ਕੋਸੋ ਆਇਆ ਜੀ ਲੋੜ ਆਗਾ ਸ਼ਾਇਦ ਵਿੱਚ ਕਿੰਨਾ ਨੁਕਸਾਨ ਹੋ ਗਿਆ ਬਈ ਖਾਫ ਨੁਕਸਾਨ ਹੋ ਗਿਆ ਜੀ ਮੋਟਰਸਾਈਕਲ ਪੁੱਟ ਗਿਆ ਜਿਹੜਾ ਸਾਰਾ ਉੱਠਾ ਤੇ ਲੱਤ ਵੀ ਘਟ ਗਈ ਚੱਲ ਗਈ ਕਿੱਥੇ ਲੈ ਗਏ ਬਈ ਹੌਂਸਾ ਅੰਗਰੂਲ ਲੈ ਗਣੀ ਕਿੱਥੇ ਦਾ ਦੱਸ ਰਹੇ ਨੇ ਮੁੰਡਾ ਇਹ ਇਹ ਗਾਮੜ ਸੱਣਾ ਬਈ ਕਾਪੂਰ ਗੁੱਡਰ ਜੀ ਨਾਮ ਹੈ ਜੀ ਵਿੰਦਰ ਸਿੰਘ ਹੈ ਜੀ ਵਿੰਦਰ ਜੀ ਕਿਵੇਂ ਹੋ ਐਕਸੀਡੈਂਟ ਇਹ ਇਧਰੋਂ ਆ ਰਿਹਾ ਜੀ ਟਰੱਕ ਆ ਰਿਹਾ ਸੀ ਢੜਬੇ ਕੰਨੀਓ ਜੀ ਇਹ ਉੱਪਰ ਦੀ ਲੰਘੇ ਜੀ ਟਰੱਕ ਇਹਦੇ ਤੇ ਟਿੱਪਰ ਵੀ ਆ ਹਾਂ ਜੀ ਟਿੱਪਰ ਟਿੱਪਰ ਦਾ ਲੋਡ ਹੈਗਾ ਸਿਰਫ ਹਾਂ ਜੀ ਭਰੇ ਹੋਇਆ ਜੀ ਐ ਨਹੀਂ ਪਤਾ ਕੀ ਹੈ ਉਹਦੇ ਚ ਇਹ ਮੁੰਡਾ ਕਿੱਥੇ ਤੋਂ ਦੱਸਿਆ ਜਾ ਰਿਹਾ ਇਹ ਰਾਮਪੁਰ ਗੁਜਰਾਣਾ ਜੀ ਕਿੰਨਾ ਕੁ ਨੁਕਸਾਨ ਮੁੰਡੇ ਦਾ ਨੁਕਸਾਨ ਜੀ ਮੁੰਡੇ ਦਾ ਤਾਂ ਸਾਰੀ ਹੈ ਜੀ ਲੱਤ ਤਾਂ ਇਹਦੀ ਬਚਦੀ ਹੀ ਨਹੀਂ ਹੈਗੀ ਚੂਰਾ ਚੂਰਾ ਹੋ ਰਹੀ ਹੈ ਕਿੱਥੇ ਲੈ ਕੇ ਗਏ ਜੀ ਹੁਣ ਸਮਰੂਰ ਲੈ ਗਏ ਨੇ ਜੀ ਇੱਥੋਂ ਤੱਕ ਆ ਕੇ ਕਿੰਨੀ ਉਮਰ ਦਾ ਮੁੰਡੇ ਦੀ ਉਮਰ ਹੈ ਜੀ 26 27 ਹੋਣੀ ਜੀ 25 26 ਬਸ ਕੋਈ ਪਤਾ ਲੱਗੇ ਮੁੰਡਾ ਕਿੱਥੇ ਜਾ ਰਿਹਾ ਸੀ ਜਾਂ ਕੀ ਕੰਮ ਕਰਦਾ ਮੁੰਡਾ ਹਾਂ ਜੀ ਆ ਪਤਾ ਦੜਬੇ ਤੋਂ ਆ ਰਹੇ ਸੀ ਮੈਨੂੰ ਪਤਾ ਨਹੀਂ ਹੈਗਾ ਮੈਨੂੰ ਜੀ ਫਿਰ ਇਹਨਾਂ ਦਾ ਦੇਖ ਕੇ ਤਾਂ ਚਲਾਉਂਦੇ ਨਹੀਂ ਜੀ ਕੀ ਲੱਗਦਾ ਕਾਰਵਾਈ ਇਹਨਾਂ ਖਲਾਫ ਹੋਣੀ ਚਾਹੀਦੀ ਕੋਈ ਹੋਣੀ ਚਾਹੀਦੀ ਹੈ ਜੀ ਬਣਦੀ ਕਾਰਵਾਈ ਕੋਈ ਨਹੀਂ ਆਇਆ ਇਹ ਤਾਂ ਕਿ ਪੁਲਿਸ ਕੋਈ ਪਹੁੰਚੀ ਹੋ ਰੇ ਹਾਂ ਜੀ ਨਹੀਂ ਆਈ ਜੀ ਬਹੁਤ ਮਾੜਾ ਹੋਇਆ ਜੀ ਤੇ ਪੁਲਿਸ ਪ੍ਰਸ਼ਾਸਨ ਨਹੀਂ ਆਇਆ ਪਹਿਲਾਂ ਐਂਬੂਲੈਂਸ ਘੰਟਾ ਲੇਟ ਆਈ ਹੈ ਜੀ 1.5 ਘੰਟਾ ਐਕਸੀਡੈਂਟ ਨੂੰ ਹੋ ਗਿਆ ਹਜੇ ਤੱਕ ਕੋਈ ਪੁਲਿਸ ਬ੍ਰਾਸਰ ਨਹੀਂ ਆਇਆ ਢੈਂਪਰੋ ਨਾ ਜੀ ਲੋਕਾਂ ਦੀ ਮਦਦ ਨਾਲ ਢੈਂਪਰ ਆਲਾ ਬੰਦਾ ਭਾਈ ਦਾਦੀ ਜੀ ਉਹ ਰੋਕਿਆ ਲੋਕਾਂ ਨੇ ਪੁਲਿਸ ਬ੍ਰਾਸਰ ਚ ਕੋਈ ਹੋਰ ਕੋਈ ਨਹੀਂ ਆਇਆ ਕੁਝ ਵੀ ਨਹੀਂ ਆਇਆ ਜੀ ਕੋਈ ਵੀ ਪ੍ਰਸ਼ਾਸਨ ਨਹੀਂ ਆਇਆ ਬਾਈ ਜੀ ਹਾਲਾਤ ਕਿਵੇਂ ਦੇਖਦੇ ਬਹੁਤ ਮਾੜੇ ਨੇ ਜੀ ਜਿਵੇਂ ਹੁਣ ਬੰਦਾ ਰੋਜ਼ ਦੀ ਰੋਜ਼ ਹੋ ਰਹੇ ਨੇ ਜੀ ਤੇ ਕੋਈ ਪ੍ਰੋਵਾਈਡ ਨਹੀਂ ਇਹਨਾਂ ਨੂੰ ਇਹ ਮੇਰੇ ਹਿਸਾਬ ਨਾਲ ਜੀ ਉਹ ਖਾਦ ਲੱਦੀ ਹੋਈ ਹੈ ਦੀ ਖੰਡੇਵਾਤ ਤੋਂ ਉਹ ਨਹੀਂ ਜੀ ਟੈਂਪਰ ਹੈ ਟੈਂਪਰ ਹੈ ਜੀ ਕੰਟੀਪਰਾ ਵਾਲੇ ਜਿਹੜੀ ਜ਼ਮੀਨ ਦੇਖਦੇ ਆਂ। ਜਮੀਨ ਹੀ ਨਹੀਂ ਦੇਖ ਰਹੇ ਜੀ। ਜਮੀਨ ਇੰਨੀ ਵਾਇ ਉਹਦੀ ਲੱਤ ਜਮੀਨ ਚੂਰੋ ਚੂਰ ਹੋ ਗਈ ਜੀ। ਦੇਖਿਆ ਨਹੀਂ ਯਾਰ ਇਹਦੀ ਬੰਦਾ। ਭਾਈ ਕਿੱਥੇ ਜੀ ਵਾਇ ਇਹ? ਇਹ ਆ ਉਰੇ ਹੋਇਆ ਜੀ ਆਪਣਾ ਖੜਿਆ ਵਾਲੇ ਘੱਟ ਤੇ ਹੀ। ਮੋਟਰਸਾਈਕਲ ਜਮੀਨ ਆ ਚੂਰੋ ਚੂਰ ਹੋ ਗਿਆ ਜੀ। ਉੱਤੋਂ ਹੀ ਲੰਘਾਤਾ ਜਮੀਨ ਪਰਵਾਹ ਹੀ ਨਹੀਂ ਮੰਨੀ। ਅੰਨੇ ਬਾਅਦ ਜੱਗ ਰਿਆ ਸੀ।